ਅੱਜ ਸਵੇਰੇ ਅਰਲੀ ਮਾਰਨਿੰਗ ਬਰਨਾਲਾ ਦੇ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਦੇ ਸਾਹਮਣੇ ਇੱਕ ਗੱਡੀ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਸੀ। ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀ ਲਾਸ਼ ਆ, ਇਹਦੀ ਸ਼ਨਾਖਤ ਬਤੌਰ ਤਜਿੰਦਰ ਸਿੰਘ ਵਾਸੀ ਅਸਪਾਲ ਕਲਾਂ ਹੋਈ ਸੀ, ਜਿਹਦੀ ਕਿ ਉਮਰ ਕਰੀਬ ਚੌਵੀ ਸਾਲ ਸੀ। ਇਹਦੇ ਹਸਪਤਾਲ ਦੇ ਵਿੱਚ ਇਹਨੂੰ ਲਿਜਾਇਆ ਗਿਆ, ਜਦੋਂ ਇਹਦੀ ਇਹਨੂੰ ਜਿਹੜਾ ਬ੍ਰੌਡ ਡੈਡ ਡਾਕਟਰ ਸਾਹਿਬ ਵੱਲੋਂ ਡਿਕਲੇਅਰ ਕੀਤਾ ਗਿਆ ਸੀ। ਤੇ ਇਸ ਦੇ ਉੱਤੇ ਕਾਰਵਾਈ ਕਰਦਿਆਂ ਇਹ ਜਿਹੜਾ ਮ੍ਰਿਤਕ ਤਜਿੰਦਰ ਸਿੰਘ ਸੀ, ਇਸ ਦੇ ਫਾਦਰ ਮਲਕੀਤ ਸਿੰਘ ਨੂੰ ਸ਼ਾਮਲ ਤਫਤੀਸ਼ ਕੀਤਾ ਗਿਆ। ਉਹਨਾਂ ਵੱਲੋਂ ਇਹ ਬਿਆਨ ਲਿਖਾਇਆ ਗਿਆ ਕਿ ਉਹਨਾਂ ਦਾ ਬੇਟਾ ਜਿਹੜਾ ਤਜਿੰਦਰ ਸਿੰਘ ਹੈ, ਇਹ ਆਪਣੀ ਗੱਡੀ ਦੇ ਉੱਤੇ ਟੈਕਸੀ ਚਲਾਉਣ ਦਾ ਜਿਹੜਾ ਕੰਮ ਕਰਦਾ ਸੀ ਤੇ ਇਹ ਅੱਜ ਅਰਲੀ ਮਾਰਨਿੰਗ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਵਿਖੇ ਇਹ ਮੱਥਾ ਟੇਕਣ ਆਇਆ ਸੀ, ਜਿੱਥੇ ਕਿ ਇਹਦੀ ਗੱਡੀ ਦੇ ਵਿੱਚ ਹੀ ਹਾਰਟ ਅਟੈਕ ਆਉਣ ਦੇ ਨਾਲ ਇਹਦੀ ਮੌਤ ਹੋ ਗਈ ਸੀ। ਤੇ ਇਹ ਪਰਿਵਾਰ ਵੱਲੋਂ ਕਿਸੇ ਦੇ ਉੱਤੇ ਕੋਈ ਸ਼ੱਕ ਜ਼ਾਹਰ ਨਹੀਂ ਸੀ ਕੀਤਾ ਗਿਆ। ਸੋ ਇਸ ਬਿਆਨ ਦੇ ਬੇਸਿਸ ਦੇ ਉੱਤੇ ਜਿਹੜਾ ਮ੍ਰਿਤਕ ਤਜਿੰਦਰ ਸਿੰਘ ਹੈ, ਉਹਦੇ ਜਿਹੜਾ ਮੌਤ ਸੰਬੰਧੀ ਕਾਰਵਾਈ ਅਧੀਨ ਧਾਰਾ ਇੱਕ ਸੌ ਚੁਰਾਨਵੇਂ ਬੀਐਨਐਸਐਸ ਜਿਹੜੀ ਹੈ ਅਮਲ ਵਿੱਚ ਲਿਆਂਦੀ ਗਈ ਸੀ ਤੇ ਬੋਡੀ ਦਾ ਪੋਸਟਮਾਰਟਮ ਕਰਵਾ ਕੇ ਅਹ, ਮ੍ਰਿਤਕ ਜਿਹੜੀ ਜਿਹੜੀ ਬੋਡੀ ਹੈ ਉਹ ਪਰਿਵਾਰ ਦੇ ਹਵਾਲੇ ਕੀਤੀ ਗਈ ਆ। ਪੋਸਟਮਾਰਟਮ ਦੇ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਸੱਟ ਵਗੈਰਾ, ਕੋਈ ਇੰਜਰੀ ਇਹਦੇ ਉੱਤੇ ਨਹੀਂ ਆਈ ਸਾਹਮਣੇ। ਤੇ ਇਸ ਤੋਂ ਬਾਅਦ ਕੁਝ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹਦੇ ਵਿੱਚ ਮਲਕੀਤ ਸਿੰਘ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੁਝ ਖਦਸ਼ੇ ਜ਼ਾਹਰ ਕੀਤੇ ਗਏ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਅ, ਤਜਿੰਦਰ ਸਿੰਘ ਨੂੰ ਕੋਈ ਕਾਲ ਆਈ ਸੀ, ਜਿਹਦੇ ਵਿੱਚ ਕਿਸੇ ਵਿਅਕਤੀ ਨੇ ਕਿਹਾ ਸੀ ਕਿ ਕਿਤੇ ਐਕਸੀਡੈਂਟ ਹੋ ਗਿਆ, ਤੂੰ ਜਲਦੀ ਆ ਜਾ। ਸੋ ਤੇ ਦੂਜਾ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਦਾ ਮੋਬਾਈਲ ਇਹਨਾਂ ਨੂੰ ਨਹੀਂ ਮਿਲਿਆ। ਸੋ ਇਹ ਸਾਰੇ ਖਦਸ਼ਿਆਂ ਨੂੰ ਦੇਖਦੇ ਹੋਏ ਜਿਹੜਾ ਇਹਦਾ ਮੋਬਾਈਲ ਫੋਨ ਹੈ, ਇਹਦੀ ਅਸੀਂ ਜਿਹੜਾ ਟੈਕਨੀਕਲ ਤਰੀਕੇ ਨਾਲ ਜਾਂਚ ਕਰ ਰਹੇ ਹਾਂ ਤੇ ਹਰ ਪੱਖ ਤੋਂ ਜਿਹੜਾ ਇਹਨੂੰ ਵਾਚਿਆ ਜਾਏਗਾ। ਜੇਕਰ ਕੋਈ ਵੀ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ। ਇਸ ਤੋਂ ਇਲਾਵਾ ਮਲਕੀਤ ਸਿੰਘ ਵੱਲੋਂ ਮੀਡੀਆ ਨੂੰ ਮੁਖਾਤਬ ਹੁੰਦੇ ਹੋਏ ਇਹ ਗੱਲ ਵੀ ਕਹੀ ਗਈ ਸੀ ਕਿ ਜਿਹੜਾ ਅਸਪਾਲ ਕਲਾਂ ਪਿੰਡ ਆ, ਉੱਥੇ ਕਾਫੀ ਜ਼ਿਆਦਾ ਜਿਹੜਾ ਚਿੱਟਾ ਵਿਕਦਾ, ਖੁੱਲ੍ਹਾ ਵਿਕਦਾ ਹੈ ਤੇ ਪੁਲਿਸ ਵੱਲੋਂ ਉੱਥੇ ਕੋਈ ਰੋਕ ਟੋਕ ਇਸ ਬਾਰੇ ਨਹੀਂ ਹੈ। ਇਹਦੇ ਬਾਰੇ ਵੀ ਮੈਂ ਦੱਸਣਾ ਚਾਹੁੰਦਾ ਕਿ ਅਸਪਾਲ ਕਲਾਂ ਪਿੰਡ ਦੇ ਵਿੱਚ ਰੈਗੂਲਰ ਜਿਹੜੀ ਹੈ ਧਨੌਲਾ ਪੁਲਿਸ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਕਾਫੀ ਸਾਰੇ ਵਿਅਕਤੀਆਂ ਦੇ ਉੱਤੇ ਜਿਹੜਾ ਜੋ ਨਸ਼ੇ ਦੇ ਸਮਗਲਰ ਨੇ, ਉਹਨਾਂ ਉੱਤੇ ਪਰਚੇ ਵੀ ਦਿੱਤੇ ਗਏ ਨੇ। ਕੁਝ ਸਮਾਂ ਪਹਿਲਾਂ ਹੀ ਧਨੌਲੇ ਏਰੀਏ ਦੀਆਂ ਵੱਖ-ਵੱਖ ਪੰਚਾਇਤਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ ਸੀ, ਉਹਨਾਂ ਦਾ ਫੀਡਬੈਕ ਲਿਆ ਗਿਆ ਸੀ। ਇਸੇ ਤਰ੍ਹਾਂ ਉੱਥੇ ਅਸਪਾਲ ਕਲਾਂ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹਨਾਂ ਨੇ ਵੀ ਸਾਨੂੰ ਫੀਡਬੈਕ ਦਿੱਤਾ ਸੀ ਕਿ ਸਾਡੇ ਪਿੰਡ ਦੇ ਵਿੱਚ ਕੋਈ ਜਿਹੜਾ ਨਸ਼ਾ ਤਸਕਰੀ ਸੰਬੰਧੀ ਜਿਹੜੀ ਕੋਈ ਕਾ- ਅਹ ਜਿਹੜੀ ਇਹੋ ਜਿਹੀ ਐਕਟੀਵਿਟੀ ਨਹੀਂ ਹੈ। ਕੁਝ ਨਸ਼ਾ ਦੇ ਨਾਲ ਜਿਹੜਾ ਨਸ਼ੇ ਨਾਲ ਪੀੜਤ ਨੌਜਵਾਨ ਜ਼ਰੂਰ ਨੇ, ਜਿਨ੍ਹਾਂ ਨੂੰ ਕਿ ਅਸੀਂ ਪੰਚਾਇਤ ਦੇ ਸਹਿਯੋਗ ਦੇ ਨਾਲ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾ ਰਹੇ ਹਾਂ।